ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਮੈਂ ਆਪ ਜੀ ਦੇ ਨਾਲ ਕੁਝ ਜ਼ਰੂਰੀ ਬੇਨਤੀਆਂ ਕਰਨਾ ਚਾਹੁੰਦਾ। ਪਿਆਰ ਵਾਲਿਓ, ਸਹਿਜ ਪਾਠ ਬਹੁਤ ਕੀਤੇ ਜਾ ਰਹੇ ਨੇ, ਬਾਣੀ ਬਹੁਤ ਪੜ੍ਹੀ ਜਾ ਰਹੀ ਹੈ। ਉਹਦੇ ਵਿੱਚ ਦੋ ਚੀਜ਼ਾਂ ਦੀ ਜਿਹੜੀ ਘਾਟ ਹੈ ਉਹ ਮਹਿਸੂਸ ਹੁੰਦੀ ਹੈ। ਪਹਿਲੀ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਕੋਈ ਜਾਣਕਾਰੀ ਨਹੀਂ। ਦੂਜੀ, ਪਾਠ ਕਰਦਿਆਂ ਸਾਡੀ ਸੁਰਤ, ਸਾਡੀ ਸੋਚ ਹਾਜ਼ਰ ਨਹੀਂ ਹੁੰਦੀ। ਸ਼ਬਦ ਗੁਰੂ ਸੁਰਤ ਧੁਨ ਚੇਲਾ ਬਾਣੀ ਨਹੀਂ ਪਾਉਂਦੀ। ਪਾਠ ਆਰੰਭ ਕੀਤਾ ਜੀ, ਮੈਂ ਸਹਿਜ ਪਾਠ ਦਾ ਭੋਗ ਪਾ ਲਿਆ, ਮੈਂ ਇੰਨੇ ਸਹਿਜ ਪਾਠ ਕਰ ਲਏ, ਮੈਂ ਜਨਵਰੀ ਚ ਆਰੰਭ ਕੀਤਾ ਜੀ, ਮਾਰਚ ਚ ਭੋਗ ਪਾ ਲਿਆ, ਅਪ੍ਰੈਲ ਚ ਆਰੰਭ ਕੀਤਾ ਜੀ, ਜੂਨ ਚ ਭੋਗ। ਇਹ ਸਾਡੇ ਕੋਲ ਡਾਟਾ ਬਹੁਤ ਹੈ, ਪਰ ਵਿੱਚੋਂ ਅਸੀਂ ਪ੍ਰਾਪਤੀ ਕੀ ਕੀਤੀ ਇਹਦੇ ਬਾਰੇ ਸਾਨੂੰ ਕੋਈ ਨਾ ਪੁੱਛੋ। ਇਸ ਕਰਕੇ ਬੇਨਤੀ ਸੀ ਪਿਆਰ ਵਾਲਿਓ, ਤੁਹਾਡਾ ਚਾਹੇ ਇੱਕ ਮਹੀਨਾ ਲੱਗੇ, ਤੁਹਾਡਾ ਚਾਹੇ ਦੋ ਮਹੀਨੇ ਲੱਗਣ, ਜਿਹੜੇ ਗੁਰਸਿੱਖ ਸਹਿਜ ਪਾਠ ਕਰਦੇ ਹਨ ਜਾਂ ਜਿਨ੍ਹਾਂ ਨੇ ਆਰੰਭ ਕਰਨਾ ਹੈ, ਉਹਨਾਂ ਲਈ ਜ਼ਰੂਰੀ ਕੰਮ ਹੈ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਜਾਣਕਾਰੀ ਇਕੱਠੀ ਕਰ ਲਓ, ਜਾਣਕਾਰੀ ਯਾਦ ਕਰ ਲਓ। ਤੁਸੀਂ ਇੱਕ ਦੋ ਮਹੀਨੇ ਦਾ ਕੰਮ ਹੈ, ਉਹਦੇ ਨਾਲ ਤੁਹਾਡਾ ਸਹਿਜ ਪਾਠ ਦਾ ਸਫ਼ਰ ਇੰਟਰਸਟਿੰਗ ਬਣ ਜਾਏਗਾ, ਚਾਅ ਭਰਿਆ ਬਣ ਜਾਏਗਾ। ਤੁਹਾਨੂੰ ਉਹ ਜਾਣਕਾਰੀ ਕੌਨਫੀਡੈਂਸ ਦੇਗੀ। ਜਦੋਂ ਤੁਹਾਨੂੰ ਪਤਾ ਹੋਏਗਾ ਕਿ ਮੈਂ ਇਹ ਬਾਣੀ ਪੜ੍ਹ ਲਈ ਤੇ ਹੁਣ ਅੱਗੇ ਇਹ ਬਾਣੀ ਪੜ੍ਹਨੀ ਹੈ, ਤੁਹਾਡਾ ਕੌਨਫੀਡੈਂਸ ਜਿਹੜਾ ਉਹ ਹਾਈ ਹੋਵੇਗਾ, ਤੁਹਾਡਾ ਭਰੋਸਾ ਵੱਧੇਗਾ ਤੇ ਸਹਿਜ ਪਾਠ ਦਾ ਸਫ਼ਰ ਯਾਦਗਾਰੀ ਬਣ ਜਾਏਗਾ। ਮੈਂ ਇੱਕ ਉਦਾਹਰਨ ਸਾਂਝੀ ਕਰਨਾ ਚਾਹੁੰਦਾ। ਅਸੀਂ ਬੱਚਿਆਂ ਨਾਲ ਕਿਤੇ ਪਿਕਨਿਕ ਜਾਂਦੇ ਹਾਂ, ਜਿਹੜੀ ਥਾਂ ਤੇ ਜਾਣਾ ਉੱਥੋਂ ਦੀ ਕਿਹੜੀ ਚੀਜ਼ ਫੇਮਸ ਹੈ, ਕਿਹੜੀ ਚੀਜ਼ ਖਰੀਦਣੀ ਹੈ, ਅਸੀਂ ਉਹ ਯਾਦ ਰੱਖ ਕੇ ਚੱਲਦੇ ਹਾਂ। ਸਮਾਨ ਨਾਲ ਲੈ ਕੇ ਜਾਂਦੇ ਹਾਂ, ਰਾਹ ਦੇ ਵਿੱਚ ਕਿੱਥੇ ਚਾਹ ਪੀਣੀ ਹੈ, ਕਿੱਥੇ ਰੁਕ ਕੇ ਫੋਟੋਆਂ ਖਿੱਚਣੀਆਂ ਨੇ, ਕਿੱਥੇ ਅਸੀਂ ਲੰਚ ਕਰਨਾ ਹੈ, ਉਹ ਸਾਰੀ ਪਲੈਨਿੰਗ ਹੁੰਦੀ ਹੈ। ਸਾਡੇ ਮਾਈਂਡ ਸਾਡੇ ਮਾਈਂਡ 'ਚ ਸਭ ਕੁਝ ਬੈਠਿਆ ਹੁੰਦਾ, ਜਿਹਦੇ ਨਾਲ ਉਹ ਪਿਕਨਿਕ ਬੜੀ ਇੰਟਰਸਟਿੰਗ ਬਣ ਜਾਂਦੀ ਆ, ਖੁਸ਼ੀਆਂ ਭਰੀ ਬਣ ਜਾਂਦੀ ਹੈ। ਫੋਟੋਆਂ ਖਿੱਚ ਕੇ ਆਪਾਂ ਇੰਜੋਏ ਕਰਦੇ ਹੋਏ ਘਰ ਆਉਂਦੇ ਹਾਂ, ਥਕਾਵਟ ਵੀ ਨਹੀਂ ਹੁੰਦੀ। ਪਿਆਰ ਵਾਲੇ, ਅਸੀਂ ਸਹਿਜ ਪਾਠ ਆਰੰਭ ਤੇ ਕਰ ਲੈਂਦੇ ਹਾਂ, ਭੋਗ ਪਾ ਲਿਆ ਜੀ, ਬੋਲੇ ਸੋ ਨਿਹਾਲ, ਭੋਗ ਪਾ ਲਿਆ ਜੀ। ਨਹੀਂ ਪਿਆਰ ਵਾਲਿਓ, ਵਿੱਚ ਅਸੀਂ ਰੁਕੇ ਕਿੱਥੇ ਆ? ਵਿੱਚ ਸਾਨੂੰ ਸਾਨੂੰ ਕੋਈ ਪੁੱਛ ਲੇ ਵੀ ਤੁਸੀਂ ਕਿਹੜਾ ਪਾਠ ਕਰਕੇ ਅੱਜ ਸਹਿਜ ਪਾਠ ਦੀ ਸਮਾਪਤੀ ਕੀਤੀ ਆ, ਕਿੰਨੇ ਅੰਗਾਂ ਤੱਕ ਤੁਸੀਂ ਕਿਹੜੀ ਬਾਣੀ ਪੜ੍ਹੀ ਹੈ, ਇਸ ਰਾਗ ਦੇ ਵਿੱਚ ਕਬੀਰ ਜੀ ਦੀ ਬਾਣੀ ਪੜ੍ਹੀ, ਜੇ ਸਾਨੂੰ ਕੋਈ ਪੁੱਛ ਲੇ ਕੁਝ ਜਾਂ ਅਸੀਂ ਆਪਣੇ ਆਪ ਨੂੰ ਪੁੱਛ ਲਈਏ। ਮੈਂ ਤੇ ਕਹਿੰਦਾ ਹੁੰਦਾ ਕਈ ਵਾਰ ਪਾਠੀ ਸਿੰਘ ਪਾਠ ਕਰਕੇ ਉੱਠਦੇ ਨੇ ਨਾ, ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਉਂਦੇ ਹੋਏ ਕਦੇ ਆਪਾਂ ਪੁੱਛ ਲਈਏ ਵੀ ਭਾਈ ਸਾਹਿਬ ਤੁਸੀਂ ਕਿਹੜਾ ਰਾਗ ਪੜ੍ਹ ਕੇ ਆਏ ਹੋ ਡਿਊਟੀ ਦੇ ਉੱਤੇ, ਕਈ ਵਾਰ ਔਖਾ ਹੋ ਜਾਂਦਾ। ਦੋ ਘੰਟੇ ਢਾਈ ਘੰਟੇ ਪਾਠ ਕਰਿਆ, ਉਹ ਪਤਾ ਹੀ ਨਹੀਂ ਲੱਗਦਾ ਸੀ ਕੀ ਪੜ੍ਹਿਆ। ਕਿਉਂ? ਕਿਉਂਕਿ ਸਾਡੇ ਕੋਲ ਜਿਹੜਾ ਅਸੀਂ ਸਹਿਜ ਪਾਠ ਸਾਹਿਬ ਦਾ ਸਫ਼ਰ ਆਪਣੀ ਲਾਈਫ 'ਚ ਸ਼ੁਰੂ ਕਰਨਾ ਸੀ, ਉਹ ਤੋਂ ਪਹਿਲਾਂ ਇੱਕ ਮਹੀਨੇ ਦੋ ਮਹੀਨੇ ਦੀ ਟ੍ਰੇਨਿੰਗ ਸੀ ਸਾਡੀ। ਗੁਰੂ ਗ੍ਰੰਥ ਸਾਹਿਬ ਜੀ ਦਾ ਇੰਡੈਕਸ, ਗੁਰੂ ਗ੍ਰੰਥ ਸਾਹਿਬ ਜੀ ਦਾ ਤਤਕਰਾ, ਇਹ ਅਸੀਂ ਯਾਦ ਕਰਨਾ ਸੀ।
ਸਾਡੇ ਲਈ ਬਾਣੀ ਦੇ ਪਲ ਯਾਦਗਾਰ ਬਣਨੇ ਸੀ, ਅਸੀਂ ਸੋਚ ਨੂੰ ਹਾਜ਼ਰ ਕਰਨਾ ਸੀ। ਬੜਾ ਸੌਖਾ ਕੰਮ ਹੈ ਪਿਆਰ ਵਾਲਿਓ। ਇੱਕ ਅੰਗ ਤੋਂ ਲੈ ਕੇ ਅੱਠ ਅੰਗ ਤੱਕ ਜਪਜੀ ਸਾਹਿਬ ਦੀ ਬਾਣੀ, ਅੱਠ ਅੰਗ ਤੋਂ ਲੈ ਕੇ ਬਾਰਾਂ ਅੰਗ ਤੱਕ ਸੋਦਰ ਸੋ ਪੁਰਖ ਦੇ ਨੌ ਸ਼ਬਦ, ਬਾਰਾਂ ਅੰਗ ਤੋਂ ਲੈ ਕੇ ਤੇਰਾਂ ਅੰਗ ਤੱਕ ਸੋਹਿਲਾ ਸਾਹਿਬ ਜੀ ਦੇ ਪੰਜ ਸ਼ਬਦ, ਇਹ ਤੇ ਤੁਹਾਨੂੰ ਸਭ ਨੂੰ ਪਤਾ ਹੈ। ਚੌਦਾਂ ਅੰਗ ਤੋਂ ਸ਼੍ਰੀ ਰਾਗ ਸ਼ੁਰੂ ਹੋ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦੇ ਇਕੱਤੀ ਰਾਗ ਨੇ, ਸ਼੍ਰੀ ਰਾਗ ਮਾਝ, ਗੌੜੀ, ਆਸਾ ਗੁਜਰੀ, ਦੇਵ ਗੰਧਾਰੀ, ਬਿਹਾਗੜਾ, ਵਡਹੰਸ, ਸੋਰਠ, ਧਨਾਸਰੀ, ਜੈਤਸਰੀ, ਟੋਡੀ, ਬਿਰਾੜੀ, ਤਿਲੰਗ, ਸੂਹੀ, ਬਿਲਾਵਲ, ਗੌਂਡ, ਰਾਮਕਲੀ, ਨਟ ਨਾਰਾਇਣ, ਮਾਲੀ ਗੋੜਾ, ਮਾਰੂ ਤੁਖਾਰੀ। ਤੋ ਇਸ ਤਰ੍ਹਾਂ ਇਕੱਤੀ ਰਾਗ ਯਾਦ ਕਰ ਲਓ, ਕਿੰਨਾ ਸਮਾਂ ਲੱਗੇਗਾ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਈ ਵਾਰਾਂ ਨੇ, ਤਿੰਨ ਵਾਰਾਂ ਗੁਰੂ ਨਾਨਕ ਸਾਹਿਬ ਜੀ ਦੀਆਂ, ਆਸਾ ਕੀ ਵਾਰ, ਮਾਝ ਕੀ ਵਾਰ, ਮਲਹਾਰ ਕੀ ਵਾਰ, ਦੂਜੇ ਪਾਤਸ਼ਾਹ ਜੀ ਦੇ ਤਰੇਹਠ ਸ਼ਲੋਕ ਜੋ ਕਿ ਵਾਰਾਂ ਦੇ ਵਿੱਚ ਨੇ, ਤੀਜੇ ਪਾਤਸ਼ਾਹ ਜੀ ਦੀਆਂ ਚਾਰ ਵਾਰਾਂ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀਆਂ ਅੱਠ ਵਾਰਾਂ ਤੇ ਪੰਜਵੇਂ ਗੁਰੂ ਧੰਨ ਗੁਰੂ ਅਰਜਨ ਸਾਹਿਬ ਜੀ ਦੀਆਂ ਛੇ ਵਾਰਾਂ, ਕੁੱਲ ਹੋ ਗਈਆਂ ਇੱਕੀ ਵਾਰਾਂ। ਤੇ ਇੱਕ ਵਾਰ ਹੈ ਜਿਹੜੀ ਬਾਬਾ ਸੱਤਾ ਜੀ ਤੇ ਬਾਬਾ ਬਲਵੰਡ ਜੀ ਦੀ ਰਾਮਕਲੀ ਰਾਗ ਦੇ ਵਿੱਚ। ਜਦੋਂ ਅਸੀਂ ਪਾਠ ਕਰਾਂਗੇ ਸੁਖਮਨੀ ਸਾਹਿਬ ਦੋ ਸੌ ਬਾਹਠ ਤੋਂ ਲੈ ਕੇ ਦੋ ਸੌ ਛਿਆਨਵੇਂ ਅੰਗ ਤੱਕ ਗੌੜੀ ਰਾਗ ਦੇ ਵਿੱਚ, ਜਦੋਂ ਅਸੀਂ ਪਾਠ ਕਰਾਂਗੇ ਆਸਾ ਕੀ ਵਾਰ ਚਾਰ ਸੌ ਬਾਹਠ ਅੰਗ ਦੇ ਉੱਤੇ, ਅਲਾਣੀਆਂ ਬਾਣੀ ਸ਼ੁਰੂ ਹੋ ਗਈ, ਘੋੜੀਆਂ ਬਾਣੀ ਸ਼ੁਰੂ ਹੋ ਗਈ, ਸੋਰਠ ਰਾਗ ਸ਼ੁਰੂ ਹੋ ਗਿਆ। ਉਹ ਤੋਂ ਬਾਅਦ ਵਿੱਚ ਜਦੋਂ ਕੁਚੱਜੀ ਬਾਣੀ, ਸੁਚੱਜੀ ਬਾਣੀ, ਗੁਣਵੰਤੀ ਬਾਣੀ, ਅੱਗੇ ਜਾ ਕੇ ਸਿੱਧ ਗੋਸ਼ਟ ਬਾਣੀ, ਆਨੰਦ ਸਾਹਿਬ ਦੀਆਂ ਚਾਲੀ ਪੌੜੀਆਂ, ਫਿਰ ਜਦੋਂ ਅਸੀਂ ਇਕੱਤੀ ਰਾਗ ਸਮਾਪਤ ਕਰਾਂਗੇ, ਫਿਰ ਉਹ ਤੋਂ ਬਾਅਦ ਸਹਿਸ ਕ੍ਰਿਤੀ ਗੁਰੂ ਨਾਨਕ ਸਾਹਿਬ ਜੀ ਦੇ ਸ਼ਲੋਕ, ਸਹਿਸ ਕ੍ਰਿਤੀ ਦੇ ਸ਼ਲੋਕ ਗੁਰੂ ਅਰਜਨ ਸਾਹਿਬ ਜੀ ਦੇ, ਗਾਥਾ, ਫੁਨੇ, ਚੌਬੋਲੇ, ਕਬੀਰ ਜੀ ਦੇ ਸ਼ਲੋਕ, ਬਾਬਾ ਫਰੀਦ ਜੀ ਦੇ ਸ਼ਲੋਕ, ਭੱਟ ਸਾਹਿਬਾਨ ਦੀ ਬਾਣੀ ਤੇ ਅਖੀਰ ਦੇ ਵਿੱਚ ਸ਼ਲੋਕ ਵਾਰਾਂ ਤੇ ਵਧੀਕ। ਜਦੋਂ ਆਰੰਭ ਤੋਂ ਲੈ ਕੇ ਅਖੀਰ ਤੱਕ ਅਸੀਂ ਥੋੜ੍ਹੇ ਜਿਹੇ ਦਿਨਾਂ ਵਿੱਚ ਤਿਆਰੀ ਕਰ ਲਾਂਗੇ ਨਾ ਪਿਆਰ ਵਾਲਿਓ, ਫਿਰ ਜਦੋਂ ਅਸੀਂ ਪਾਠ ਕਰਾਂਗੇ ਸਾਡੀ ਸੋਚ ਹਾਜ਼ਰ ਹੋਵੇਗੀ। ਜਿਹੜੇ ਸਿੱਖਣ ਵਾਲੇ ਜਗਿਆਸੂ ਨੇ ਉਹ ਸਿੱਖਦੇ ਵੀ ਨੇ, ਉਹਨਾਂ ਵਿੱਚ ਖੁਸ਼ੀ ਵੀ ਹੁੰਦੀ ਹੈ, ਉਹਨਾਂ ਵਿੱਚ ਸਿੱਖਣ ਦੀ ਇੱਕ ਚਾਅ ਤੇ ਉਮੰਗ ਵੀ ਹੁੰਦਾ। ਮੈਂ ਇੱਕ ਥਾਂ ਦਾ ਜ਼ਿਕਰ ਕਰਨਾ ਚਾਹੁੰਦਾ, ਕਿਸੇ ਰਿਸ਼ਤੇਦਾਰੀ ਦੇ ਵਿੱਚ ਇੱਕ ਗੁਰਸਿੱਖ ਗਿਆ ਨੌਜਵਾਨ, ਤੇ ਉਹਨੇ ਵੇਖਿਆ ਵੀ ਘਰ ਵਾਲਿਆਂ ਨੇ, ਸਾਡੇ ਰਿਸ਼ਤੇਦਾਰਾਂ ਨੇ ਪਾਠ ਰਖਾ ਲਿਆ ਸ਼੍ਰੀ ਅਖੰਡ ਪਾਠ ਸਾਹਿਬ, ਪਰ ਪਾਠੀ ਸਿੰਘ ਕੋਲ ਕੋਈ ਬੈਠਾ ਸੁਣ ਹੀ ਨਹੀਂ ਰਿਹਾ। ਉਹ ਪਿਆਰ ਸਹਿਤ ਮੱਥਾ ਟੇਕ ਕੇ ਉੱਥੇ ਬੈਠ ਗਿਆ। ਉਹ ਗੁਰਸਿੱਖ ਭਰਾ ਨੇ ਆਪਣਾ ਮੋਬਾਈਲ ਕੱਢ ਲਿਆ। ਹੁਣ ਪਾਠੀ ਸਿੰਘ ਨੇ ਦੇਖਿਆ ਵੀ ਇਹ ਨੌਜਵਾਨ ਆ, ਇਹਨੂੰ ਬਾਣੀ ਦਾ ਕੀ ਪਤਾ, ਇਹ ਤੇ ਆਪਣਾ ਮੋਬਾਈਲ ਕੱਢ ਕੇ ਲੱਗ ਗਿਆ। ਉਹ ਪਾਠੀ ਸਿੰਘ ਨੇ ਥੋੜਾ ਪਾਠ ਕਰਦਿਆਂ ਕਿਤੇ ਥੋੜਾ ਬਹੁਤਾ ਉਹ ਜਦੋਂ ਦੋ ਘੰਟੇ ਲੰਘੇ, ਉਹ ਗੁਰਸਿੱਖ ਵੀਰ ਕਹਿੰਦਾ, ਬਾਬਾ ਜੀ ਤੁਸੀਂ ਪਾਠ ਕਰਿਆ, ਪਰ ਮੈਂ ਮੋਬਾਈਲ ਦੇ ਵਿੱਚ ਨਾਲ ਉਹ ਪਾਠ ਕਰਨ ਦਾ ਯਤਨ ਕੀਤਾ, ਮੈਂ ਨਾਲ ਮਿਲ ਹੀ ਨਹੀਂ ਪਾਇਆ, ਕਿਉਂਕਿ ਪਾਠੀ ਸਿੰਘ ਨੇ ਕਿਤੇ ਕਿਤੇ ਥੋੜ੍ਹੀ ਥੋੜ੍ਹੀ ਪ੍ਰੈਸ਼ਰ ਸੀ, ਅੰਗ ਪੂਰੇ ਕਰਨੇ ਸਨ। ਤੇ ਪਿਆਰ ਵਾਲਿਓ, ਅਸੀਂ ਇਹ ਨਾ ਸੋਚੀਏ ਬਾਣੀ ਕਿਸੇ ਨੂੰ ਨਹੀਂ ਆਉਂਦੀ। ਅੱਜ ਕੱਲ੍ਹ ਟੈਕਨੋਲੋਜੀ ਹੈ, ਸਾਧਨ ਹੈ। ਇਹ ਬੇਨਤੀ ਤਾਂ ਕੀਤੀ ਗਈ, ਅਸੀਂ ਪਾਠ ਸ਼ੁਰੂ ਤੋਂ ਅਖੀਰ ਤੱਕ ਪਹੁੰਚ ਜਾਂਦੇ ਹਾਂ, ਪਰ ਸਾਨੂੰ ਕੋਈ ਜਾਣਕਾਰੀ ਨਹੀਂ ਹੈ। ਸਾਨੂੰ ਕੋਈ ਜਾਣਕਾਰੀ। ਇੱਕ ਪਰਿਵਾਰ ਵਾਲਿਆਂ ਨੇ ਜੀ ਸਮਾਗਮ ਰੱਖਿਆ ਆਪਣੇ ਘਰ ਵਿੱਚ, ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਹੜਾ ਘਰ ਸੀ ਉਹ ਬਿਰਧ ਹੋ ਗਿਆ ਤੇ ਨਵਾਂ ਸਰੂਪ ਲੈ ਕੇ ਆਉਣਾ ਸੀ ਉਹਨਾਂ ਨੇ। ਹੁਣ ਤੁਸੀਂ ਆਪ ਸੋਚੋ, ਜਿਨ੍ਹਾਂ ਦਾ ਘਰ ਵਿੱਚ ਗੁਰੂ ਸਾਹਿਬ ਜੀ ਦਾ ਸਰੂਪ ਬਿਰਧ ਹੋ ਗਿਆ, ਉਹਨਾਂ ਨੇ ਕਿੰਨੇ ਸਹਿਜ ਪਾਠ ਕੀਤੇ ਹੋਣੇ, ਕਿੰਨੇ ਅਖੰਡ ਪਾਠ ਕੀਤੇ ਹੋਣੇ। ਪਰ ਜਦੋਂ ਉਹ ਸਮਾਗਮ ਰੱਖਿਆ ਗਿਆ, ਉਹ ਪੀੜ੍ਹੇ ਨੂੰ ਬਹੁਤ ਸਾਰੀਆਂ ਰੱਖੜੀਆਂ ਵੀ ਬੰਨੀਆਂ ਹੋਈਆਂ। ਪਾਠੀ ਸਿੰਘ ਤਾਬਿਆਂ ਤੇ ਚੌਂਕੜੀ ਮਾਰ ਕੇ ਜਦੋਂ ਬੈਠਿਆ, ਉਹ ਗੜਵੀ 'ਚ ਪਿਆ ਹੋਇਆ ਪਾਣੀ ਡੁੱਲ ਗਿਆ। ਪਰਿਵਾਰ ਲੜ ਪਿਆ, ਕਹਿੰਦੇ ਜੀ ਤੁਸੀਂ ਸਾਡਾ ਇਹ ਪਾਣੀ ਅਸੀਂ ਸੁੱਚਾ ਸੀ, ਪਵਿੱਤਰ ਸੀ, ਅਸੀਂ ਜਲ ਛਕਣਾ ਸੀ, ਤੁਸੀਂ ਜਲ ਡੋਲ। ਔਰ ਨਾਲ ਕਿਤੇ ਕੁੰਭ ਵੀ ਰੱਖਿਆ ਹੋਇਆ। ਪਰਿਵਾਰ ਦੇ ਮੈਂਬਰ ਦੇਗ ਨਹੀਂ ਲੈ ਰਹੇ, ਕਹਿੰਦੇ ਜੀ ਅਸੀਂ ਵਰਤ ਵੀ ਰੱਖਿਆ ਹੋਇਆ। ਪੜ੍ਹ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤੇ ਬਿਰਧ ਹੋ ਗਿਆ, ਨਵਾਂ ਸਰੂਪ ਲੈ ਆਏ, ਪਰ ਵਿੱਚੋਂ ਖੱਟਿਆ ਕੁਝ ਨਹੀਂ, ਲੱਭਿਆ ਕੁਝ ਨਹੀਂ, ਸਿੱਖਿਆ ਕੁਝ ਨਹੀਂ, ਪੜ੍ਹ ਪੜ੍ਹ ਗੱਡੀ ਲੱਦੀ ਹੈ। ਇਹਦਾ ਮਤਲਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ। ਪਿਆਰ ਵਾਲਿਓ, ਅਸੀਂ ਬਾਣੀ ਨੂੰ ਪਿਆਰ ਨਾਲ ਜਾਣਕਾਰੀ ਰੱਖਦਿਆਂ ਹੋਇਆਂ, ਸੋਚ ਨੂੰ ਹਾਜ਼ਰ ਰੱਖਦਿਆਂ ਹੋਇਆਂ ਸਿੱਖਣ ਦੀ ਸੋਚ ਵਿੱਚ ਪੜ੍ਹੀਏ, ਤਾਂ ਜੋ ਸ਼ਬਦ ਗੁਰੂ ਸੁਰਤ ਤੁਨ ਚੇਲਾ ਬਣ ਜਾਵੇ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ, ਭੁੱਲਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।